ਖਨੌਰੀ ਬਾਰਡਰ ਤੇ ਕਿਸ ਤਰ੍ਹਾਂ ਕੱਲ੍ਹ ਦੇ ਹਾਲਾਤ ਨੇ, ਤੁਹਾਨੂੰ ਪਲ ਪਲ ਦੀ ਅਪਡੇਟ ਦਿੰਦੇ ਰਹੇ ਹਾਂ। ਤਾਂ ਅੱਜ ਸ਼ਾਂਤਮਈ ਤਰੀਕੇ ਦੇ ਨਾਲ ਕਿਸਾਨ ਜਿਹੜੇ ਨੇ ਖਨੌਰੀ ਬਾਰਡਰ ਤੇ ਡਟੇ ਹੋਏ ਨੇ। ਤਾਂ ਪਹਿਲਾਂ ਤਸਵੀਰਾਂ ਤੁਹਾਨੂੰ ਹਰਿਆਣੇ ਵਾਲੀ ਸਾਈਡ, ਦਿੱਲੀ ਵਾਲੀ ਸਾਈਡ ਤੇ ਦਿਖਾਵਾਂਗੇ। ਬਾਰਡਰਾਂ ਉੱਤੇ ਹਰਿਆਣਾ ਪੁਲਿਸ ਅਤੇ ਸੀਆਰਪੀਐਫ ਅਤੇ ਵੱਖ-ਵੱਖ ਸੁਰੱਖਿਆ ਟੁਕੜੀਆਂ ਜਿਹੜੀਆਂ ਕਿ ਤੈਨਾਤ ਨੇ। ਤਾਂ ਸਥਿਤੀ ਜਿਹੜੀ ਕਿ ਕਾਫੀ ਤਣਾਅਪੂਰਨ ਰਹੀ। ਕੱਲ੍ਹ ਬਾਰਾਂ ਵਜੇ ਤੋਂ ਲੈ ਕੇ ਚਾਰ ਚਾਰ ਵਜੇ ਤੱਕ ਜੋ ਕਿਸਾਨ ਆਗੂ ਨੂੰ ਅਭਿਮਨਿਊ
ਅਲਖ ਸਿੱਖਿਆ ਦਾ ਜਗੇ।
ਹਰ ਬੱਚਾ ਸਕੂਲ ਚੱਲੇ। ਹੋਵੇ ਸਵੇਰਾ, ਮਿਟੇ ਹਨੇਰਾ, ਇੱਕ ਨਵਾਂ ਅਭਿਆਨ ਹੈ। ਸਕੂਲ ਮੇਰਾ।
ਪੰਜਾਬ ਦੇ ਸਰਕਾਰੀ ਸਕੂਲ ਵਿਸ਼ਵ ਪੱਧਰੀ ਸਹੂਲਤਾਂ ਨਾਲ ਲੈਸ ਹੋ ਰਹੇ ਹਨ। ਤੁਸੀਂ ਵੀ ਆਪਣੇ ਬੱਚੇ ਦਾ ਦਾਖਲਾ ਜ਼ਰੂਰ ਕਰਾਓ। ਬਿਹਤਰ ਅਨੁਭਵ, ਵਿੱਦਿਆ ਮਿਆਰੀ, ਮਾਨ ਪੰਜਾਬ ਦਾ, ਸਕੂਲ ਸਰਕਾਰੀ।
ਬਾਰਾਂ ਵਜੇ ਤੋਂ ਲੈ ਕੇ ਚਾਰ ਚਾਰ ਵਜੇ ਤੱਕ ਜੋ ਕਿਸਾਨ ਆਗੂ ਨੂੰ ਅਭਿਮਨਿਊ ਕੋਹਾੜ, ਉਹਨਾਂ ਦਾ ਕਹਿਣਾ ਸੀ ਕਿ ਚਾਰ ਵਜੇ ਤੱਕ ਲਗਾਤਾਰ ਜਿਹੜੀ ਗੋਲੀਬਾਰੀ ਹੁੰਦੀ ਰਹੀ, ਤਾਂ ਕਾਫੀ ਜ਼ਿਆਦਾ ਨੁਕਸਾਨ ਹੈ ਮਸ਼ੀਨਰੀ ਦਾ ਹੋਇਆ। ਤਾਂ ਤਸਵੀਰਾਂ ਵੀ ਤੁਹਾਨੂੰ ਦਿਖਾ ਦਿੰਦੇ ਹਾਂ ਕਿਸ ਤਰ੍ਹਾਂ ਦੇ ਨਾਲ ਤੁਸੀਂ ਦੇਖ ਸਕਦੇ ਹੋ, ਜਿਹੜੇ ਟੈਂਕਰ ਨੇ ਉਹਨਾਂ ਨੂੰ ਸੜਕ ਤੋਂ, ਹਾਈਵੇ ਤੋਂ ਹੇਠਾਂ ਥੱਲੇ ਸੁੱਟਿਆ ਹੋਇਆ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਦੇ ਨਾਲ ਮਸ਼ੀਨਰੀ ਨੂੰ, ਜਿਵੇਂ ਕੱਲ੍ਹ ਅਭਿਮਨਿਊ ਕੋਹਾੜ ਕਿਸਾਨ ਨੇਤਾ ਨੇ ਉਹ ਕਹਿ ਰਹੇ ਸੀ ਕਿ ਲੱਖਾਂ ਰੁਪਏ ਦੀ ਜਿਹੜੀ ਕਿ ਮਸ਼ੀਨਰੀ ਹੈ ਉਹਦਾ ਜਿਹੜਾ ਕਿ ਨੁਕਸਾਨ ਹੈ ਉਹ ਹਰਿਆਣਾ ਪੁਲਿਸ ਦੇ ਵੱਲੋਂ ਕੀਤਾ ਗਿਆ। ਤਾਂ ਕੁਝ ਤਸਵੀਰਾਂ ਵੀ ਸਾਹਮਣੇ ਆਈਆਂ ਸੀ ਜਿਸ ਤਰ੍ਹਾਂ ਹਰਿਆਣਾ ਪੁਲਿਸ ਪੰਜਾਬ ਦੀ ਹੱਦ ਦੇ ਵਿੱਚ ਦਾਖਲ ਹੋ ਕੇ ਟਰੈਕਟਰ ਟਰਾਲੀਆਂ ਨੂੰ ਕਿਸ ਤਰ੍ਹਾਂ ਨੁਕਸਾਨ ਪਹੁੰਚਾਉਂਦੀ ਹੈ ਤੇ ਪੱਟਾਂ ਤੇ ਥਾਪੀਆਂ ਮਾਰਦੇ ਨੇ। ਉਹ ਵੀਡੀਓ ਵੀ ਬਹੁਤ ਜ਼ਿਆਦਾ ਵਾਇਰਲ ਹੋਈਆਂ। ਤਾਂ ਨੁਕਸਾਨ ਹੋਈਆਂ ਗੱਡੀਆਂ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਦੇ ਨਾਲ ਟਾਇਰ ਨੇ ਜਿਹੜੇ ਕਿ ਉਹ ਜੋ ਕਿਸਾਨ ਆਗੂ ਨੇ ਉਹਨਾਂ ਦਾ ਕਹਿਣਾ ਕਿ ਸੂਏ ਮਾਰ ਕੇ ਟਾਇਰ ਪੈਂਚਰ ਕੀਤੇ ਗਏ ਨੇ। ਹਾਲਾਤ ਖੁਦ ਬਿਆਨ ਕਰਦੇ ਨੇ ਕਿਸ ਤਰ੍ਹਾਂ ਦੇ ਹਾਲਾਤ ਕੱਲ੍ਹ ਰਹੇ ਹੋਣਗੇ। ਤਾਂ ਸਾਹਮਣੇ ਇੱਕ ਗੱਡੀ ਹੈ ਜਿਸ ਤੇ ਕਿਸਾਨ ਪ੍ਰਚਾਰ ਕਰ ਰਹੇ ਸੀਗੇ, ਤਾਂ ਉਹ ਗੱਡੀ ਦਾ ਵੀ ਹਾਲ ਤੁਸੀਂ ਦੇਖ ਸਕਦੇ ਹੋ, ਪੂਰੀ ਤਰ੍ਹਾਂ ਨਾਲ ਡੈਮੇਜ ਹੈ ਉਹ ਗੱਡੀ ਹੋ ਗਈ ਹੈ। ਤਾਂ ਕੱਲ੍ਹ ਜੋ ਹਰਿਆਣਾ ਪੁਲਿਸ ਦੇ ਵੱਲੋਂ ਪੰਜਾਬ ਦੇ ਵਿੱਚ ਐਂਟਰ ਹੋ ਕੇ ਕਿਸ ਤਰ੍ਹਾਂ ਦੇ ਨਾਲ ਨੁਕਸਾਨ ਪਹੁੰਚਾਇਆ ਗਿਆ ਹੈ ਕਿਸਾਨਾਂ ਨੂੰ, ਤਾਂ ਅਭਿਮਨਿਊ ਕੋਹਾੜ ਦਾ ਇਹ ਵੀ ਕਹਿਣਾ ਸੀ ਕਿ ਕੁਝ ਕਿਸਾਨ ਸੁੱਤੇ ਪਏ ਜਿਹੜੇ ਟਰਾਲੀਆਂ ਦੇ ਵਿੱਚ ਸੀ, ਉਹਨਾਂ ਨੂੰ ਆਪਣਾ ਬੋਰੀਆਂ 'ਚ ਪਾ ਕੇ ਹਰਿਆਣਾ ਪੁਲਿਸ ਹੈ ਉਹ ਬਾਰਡਰ ਵਾਲੀ ਸਾਈਡ ਲੈ ਜਾਂਦੀ ਹੈ। ਤਾਂ ਉੱਥੇ ਲੈ ਜਾ ਕੇ ਉਹਨਾਂ ਨੂੰ ਬੋਰੀਆਂ 'ਚੋਂ ਕੱਢ ਕੇ ਪਹਿਲਾਂ ਤਾਂ ਬੋਰੀਆਂ 'ਚ ਪਾ ਕੇ ਘੜੀਸਿਆ ਜਾਂਦਾ, ਉਸ ਤੋਂ ਬਾਅਦ ਉਹਨਾਂ ਦੀਆਂ ਲੱਤਾਂ ਤੋੜ ਕੇ ਉਹਨਾਂ ਨੂੰ ਖੇਤਾਂ ਦੇ ਵਿੱਚ ਸੁੱਟਿਆ ਜਾਂਦਾ ਹੈ। ਤਾਂ ਬਹੁਤ ਸਾਰੇ ਟਰੈਕਟਰ ਟਰਾਲੀਆਂ ਦਾ ਜਿਹੜਾ ਨੁਕਸਾਨ ਹੈ ਉਹ ਇੱਥੇ ਹੋਇਆ, ਤੁਸੀਂ ਦੇਖ ਸਕਦੇ ਹੋ। ਟਾਇਰ ਨੇ, ਨਵੇਂ ਟਾਇਰ ਨੇ ਟਰੈਕਟਰ ਟਰਾਲੀਆਂ ਦੇ ਜਿਹੜੇ ਫਟੇ ਹੋਏ ਨੇ। ਤਾਂ ਤੁਸੀਂ ਦੇਖ ਸਕਦੇ ਹੋ ਹਾਲਾਤ, ਤਸਵੀਰਾਂ ਖੁਦ ਬਿਆਨ ਕਰ ਰਹੀਆਂ ਨੇ ਕਿਸ ਤਰ੍ਹਾਂ ਜਿਹੜੇ ਕਿ ਹਾਲਾਤ ਨੇ ਕੱਲ੍ਹ ਰਹੇ ਹੋਣਗੇ। ਚਾਰ ਘੰਟੇ ਲਗਾਤਾਰ ਅਥਰੂ ਗੈਸ ਦੇ ਗੋਲੇ ਛੱਡੇ ਜਾਂਦੇ ਨੇ। ਕਿਹਾ ਜਾਂਦਾ ਕਿ ਸਿੱਧੀਆਂ ਗੋਲੀਆਂ ਵੀ ਜਿਹੜੀਆਂ ਚਲਾਈਆਂ ਗਈਆਂ ਕਿਸਾਨਾਂ ਦੇ ਨੌਜਵਾਨਾਂ ਤੇ। ਤਾਂ ਅਥਰੂ ਗੈਸ ਦੇ ਗੋਲੇ ਇੰਨੇ ਜ਼ਿਆਦਾ ਛੱਡੇ ਸੀ, ਹੁਣ ਵੀ ਇੱਥੇ ਖੜੇ ਹੋਣ ਦੇ ਵਿੱਚ ਕਾਫੀ ਜ਼ਿਆਦਾ ਦਿੱਕਤ ਆ ਰਹੀ ਹੈ, ਸਾਹ ਲੈਣ 'ਚ ਦਿੱਕਤ ਆ ਰਹੀ ਹੈ, ਹਜੇ ਵੀ ਸਾਹ ਜਿਹੜਾ ਸਹੀ ਤਰੀਕੇ ਦੇ ਨਾਲ ਉਹ ਨਹੀਂ ਲਿਆ ਜਾ ਰਿਹਾ।
ਤਾਂ ਇੱਕ ਨੌਜਵਾਨ ਦੀ ਮੌਤ ਵੀ ਕੱਲ ਹੁੰਦੀ ਹੈ। ਕਿਸਾਨ ਆਗੂ ਕਹਿ ਰਹੇ ਨੇ ਗੋਲੀ ਲੱਗਣ ਦੇ ਨਾਲ ਨੌਜਵਾਨ ਦੀ ਮੌਤ ਹੋਈ ਹੈ। ਤਾਂ ਇਹ ਉਹ ਟਰੈਕਟਰ ਟਰੈਲੀਆਂ ਦੀਆਂ ਤਸਵੀਰਾਂ ਨੇ ਜਿੱਥੇ ਕਿਸਾਨ ਸ਼ਾਂਤਮਈ ਤਰੀਕੇ ਨਾਲ ਖੜੇ ਸੀ ਜਾਂ ਫਿਰ ਆਪਣੇ ਟਰੈਕਟਰ ਟਰੈਲੀਆਂ ਦੇ ਵਿੱਚ ਬੈਠ ਕੇ ਆਰਾਮ ਕਰ ਰਹੇ ਸੀ, ਤਾਂ ਉਹਨਾਂ ਨੂੰ ਟਰੈਲੀਆਂ ਦੇ ਵਿੱਚੋਂ ਕੱਢ ਕੱਢ ਕੇ ਬੋਰੀਆਂ 'ਚ ਭਰ ਕੇ ਬਾਰਡਰ ਵਾਲੀ ਸਾਈਡ ਲੈ ਗਏ। ਤਾਂ ਉਹਨਾਂ ਦੀਆਂ ਲੱਤਾਂ ਤੋੜੀਆਂ ਗਈਆਂ, ਖੇਤਾਂ ਸੁੱਟਿਆ ਗਿਆ, ਤਾਂ ਨੁਕਸਾਨ ਸਮਾਨ ਤੱਕ ਉਹਨਾਂ ਦਾ ਸਾਰਾ ਖਲੇਰਿਆ ਗਿਆ। ਤਾਂ ਕੱਲ ਵੀ ਤਸਵੀਰਾਂ ਨਿਕਲ ਕੇ ਸਾਹਮਣੇ ਆਈਆਂ ਸੀ, ਤਾਂ ਅੱਜ ਤੁਹਾਨੂੰ ਦਿਖਾ ਰਹੇ ਹਾਂ। ਹੁਣ ਸੰਨਾਟਾ ਜਿਹੜਾ ਕਿ ਉੱਥੇ ਪਸਰਿਆ ਹੋਇਆ ਹੈ, ਸ਼ਾਂਤਮਈ ਤਰੀਕੇ ਨਾਲ ਕਿਸਾਨ ਹਜੇ ਵੀ ਇੱਥੇ ਬੈਠੇ ਹੋਏ ਨੇ। ਤਾਂ ਨੁਕਸਾਨ ਤੁਸੀਂ ਦੇਖ ਸਕਦੇ ਹੋ। ਜੇਕਰ ਇਸ ਵਾਲੇ ਪਾਸੇ ਤਾਂ ਮੈਂ ਖੇਤਾਂ ਦੀ ਤਸਵੀਰਾਂ ਵੀ ਦਿਖਾਉਣਾ ਚਾਹਾਂਗਾ ਆਪਣੇ ਸਹਿਯੋਗੀ ਨੂੰ, ਕਿਉਂਕਿ ਜਿਹੜੀ ਫਸਲ ਸੀ ਤੁਸੀਂ ਦੇਖ ਸਕਦੇ ਹੋ ਫਸਲ ਕਿਸ ਤਰ੍ਹਾਂ ਦੇ ਨਾਲ ਹਰਿਆਣਾ ਪੁਲਿਸ ਇਧਰੋਂ ਵੀ ਐਂਟਰ ਹੋ ਕੇ ਕਿਸਾਨਾਂ ਦੇ ਉੱਤੇ ਅਤਿਆਚਾਰ ਕੱਲ ਕਰਦੀ ਹੋਈ ਨਜ਼ਰ ਆ ਰਹੀ ਸੀ। ਫਸਲ ਦਾ ਜਿਹੜਾ ਨੁਕਸਾਨ ਹੋਇਆ ਉਹ ਬਿਆਨ ਕਰ ਰਹੀਆਂ ਨੇ ਕਿਸ ਤਰੀਕੇ ਨਾਲ ਇੱਥੇ ਕੱਲ ਲੋਕ ਗਏ ਹੋਣਗੇ।
ਟਰੈਕਟਰ ਦਾ ਹਾਲ ਦਿਖਾਓ ਨਾ
ਤਾਂ ਇਹ ਹਾਲ ਦੇਖੋ ਤੁਸੀਂ।
ਪੂਰਾ ਟਰੈਕਟਰ ਹੀ ਖਰਾਬ ਤੋੜ ਦਿੱਤਾ ਮਾਰ ਮਾਰ ਕੇ। ਆਹ ਵੇਖੋ ਸਲੈਂਸਰ ਸਾਰਾ ਕੁਝ ਦਿਖਾਓ, ਉਧਰ ਪੰਪ ਤੱਕ ਦਿਖਾਓ ਜੀ।
ਇਹ ਤੁਹਾਡਾ ਜੀ ਟਰੈਕਟਰ?
ਹਾਂਜੀ, ਆਪਣਾ ਹੀ ਆ ਜੀ, ਜ਼ਿਲ੍ਹਾ ਅੰਮ੍ਰਿਤਸਰ ਦਾ ਜੀ।
ਠੀਕ ਹੈ।
ਹਾਂਜੀ,
ਜਦੋਂ ਇਹਨਾਂ ਨੂੰ ਨੁਕਸਾਨ ਪਹੁੰਚਾਇਆ ਗਿਆ, ਕਿਹਨਾਂ ਵੱਲੋਂ ਪਹੁੰਚਾਇਆ ਗਿਆ, ਤੁਸੀਂ ਕਿੱਥੇ ਸੀਗੇ?
ਅਸੀਂ ਇੱਥੇ ਸੀਗੇ ਜੀ। ਉਹਨਾਂ ਨੇ ਅਥਰੂ ਅਥਰੂ ਗੈਸ ਦੇ ਜਦੋਂ ਗੋਲੇ ਮਾਰੇ, ਅਸੀਂ ਸਾਰੇ ਪਛਾਣ ਨੂੰ ਭੱਜੇ ਆ। ਇਹਨਾਂ ਵਿੱਚ ਬਾਰਾਂ ਬੋਰ ਦੇ ਫਾਇਰ ਮਾਰੇ ਆ ਜੀ। ਹਾਂਜੀ, ਤੇ ਇਹਨਾਂ ਨੇ ਬਹੁਤ ਜ਼ਿਆਦਾ ਨੁਕਸਾਨ ਕੀਤਾ। ਫਿਰ ਇਹ ਅੱਗੋਂ ਬਾਰਡਰ ਤੋਂ ਸਾਡੇ ਵੱਲ ਨੂੰ ਇਹ ਵਾਪਸੀ ਵਾਧੇ ਆਏ ਆ, ਉਧਰੋਂ ਗੋਲੀਆਂ ਮਾਰਦੇ ਆਏ ਆ, ਸਿੱਧੀਆਂ ਗੋਲੀਆਂ ਇਹਨਾਂ ਨੇ ਮਾਰੀਆਂ, ਬਾਰਾਂ ਬੋਰ ਦੇ ਫਾਇਰ ਕੀਤੇ ਆ। ਫਿਰ ਇਹਨਾਂ ਨੇ ਕੀ ਕੀਤਾ ਕਿ ਤੋੜ ਸਾਡੇ ਜਿੰਨੇ ਵੀ ਟਰੈਕਟਰ ਆ, ਇਹਨਾਂ ਦੀਆਂ ਟੈਂਕੀਆਂ, ਏਅਰ ਕੈਲੰਡਰ, ਸਲੈਂਸਰ, ਸ਼ੋ, ਇਹਨਾਂ ਨਵੇਂ ਨਵੇਂ ਸਾਡੇ ਟਰੈਕਟਰਾਂ ਦਾ ਬਹੁਤ ਜ਼ਿਆਦਾ ਨੁਕਸਾਨ ਕੀਤਾ। ਇਹਨਾਂ ਨੇ ਤੋੜ ਭੰਨ ਬਹੁਤ ਜ਼ਿਆਦਾ ਸਾਡੀ ਕੀਤੀ ਹੈ ਜੀ। ਤੇ ਇਹ ਕਰਕੇ
ਕੱਲ ਜਿਹੜੀ ਵੀਡੀਓ ਵਾਇਰਲ ਹੋ ਰਹੀ ਹੈ ਮੇਰੇ ਖਿਆਲ 'ਚ ਇਸੇ ਜਗ੍ਹਾ ਦੀ ਹੈ, ਜਦੋਂ ਹਰਿਆਣੇ ਦੀ ਪੁਲਿਸ ਇੱਥੇ ਐਂਟਰ ਕਰ ਜਾਂਦੀ ਹੈ, ਪੱਟਾਂ ਦੀ ਥਾਪੀਆਂ ਮਾਰੀਆਂ ਜਾਂਦੀਆਂ ਨੇ, ਨੁਕਸਾਨ ਪਹੁੰਚਾਇਆ ਜਾਂਦਾ ਹੈ।
ਜੀ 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 ਇਹਨਾਂ ਨੇ ਕੱਲ ਜਦੋਂ ਇੱਧਰੋਂ ਆਏ ਆ, ਇਹਨਾਂ ਨੇ ਬਹੁਤ ਜ਼ਿਆਦਾ ਇਹਨਾਂ ਨੇ ਜੰਕਾਰੇ ਛੱਡੇ ਆ, ਕਈ ਕੁਛ ਕੀਤਾ ਵਾ, ਮਤਲਬ ਬਹੁਤ ਜ਼ੁਲਮ ਇਹਨਾਂ ਨੇ ਕੀਤਾ ਜੀ। ਇਹਨਾਂ ਨੇ ਜੰਕਾਰੇ ਵਿੱਚ ਛੱਡੇ ਆ ਜੀ, ਉਹ ਸਾਨੂੰ ਸਮਝ ਨਹੀਂ ਲੱਗੀ। ਇਹਨਾਂ ਨੇ ਸਿੱਧੀਆਂ ਜਦੋਂ ਗੋਲੀਆਂ ਮਾਰੀਆਂ, ਸਾਡੇ ਬੰਦੇ ਥੋੜੇ ਜਿਹੇ ਮਤਲਬ ਪਛਾਣ ਨਹੀਂ। ਹੁਣ ਵੇਖੋ ਜੀ, ਇੱਥੇ ਇੱਕ ਪਾਸੇ ਡੰਡੇ ਆ, ਇੱਕ ਪਾਸੇ ਗੋਲੀਆਂ ਆਉਂਦੀਆਂ, ਤੇ ਡੰਡੇ ਦਾ ਤੇ ਗੋਲੀ ਦਾ ਤੇ ਕੋਈ ਮੁਕਾਬਲਾ ਨਹੀਂ। ਜਾਂ ਤੇ ਇਹਨਾਂ ਨੂੰ ਇਹਨਾਂ ਨੂੰ ਇਹ ਚਾਹੀਦਾ ਕਿ ਸਾਡੇ ਤੇ ਜਾਂ ਸਿੱਧਾ ਸਾਡੇ ਨਾਲ ਡੰਡਿਆਂ ਨਾਲ ਹੀ ਮਤਲਬ ਡਟ ਕੇ ਮੁਕਾਬਲਾ ਕੀਤਾ ਜਾਵੇ। ਤੇ ਇਹ ਸਾਡੇ ਉੱਤੇ ਬਾਰਾਂ ਬੋਰ ਦੇ ਫਾਇਰ ਕਰਨ ਦੇ ਆ, ਗੋਲੀਆਂ ਚਲਾਉਣ ਦੇ ਆ। ਇਹਨਾਂ ਵਿੱਚ ਬੰਦੇ ਮਿਕਸ ਕੀਤੇ ਹੋਏ ਆ ਜੀ। ਹਾਂਜੀ, ਇਹਨਾਂ ਦੀ ਕੋਈ ਵਰਦੀ ਵਾਲਾ ਬੰਦਾ ਨਹੀਂ ਆਇਆ, ਇਹਨਾਂ ਦੇ ਜੀਨਾਂ ਪਾਈਆਂ, ਪੈਂਟਾਂ ਇਹਨਾਂ ਨੇ ਪਾਈਆਂ ਜੀ। ਇਹ ਸਿੱਧੇ ਸਾਹਮਣੇ ਖੜੇ ਸਾਹਮਣੇ ਬਾਰਡਰ।
ਬਿਲਕੁਲ ਕੱਲ ਤਸਵੀਰਾਂ ਵਿੱਚ ਵੀ ਇਹ ਚੀਜ਼ ਦੇਖਣ ਨੂੰ ਮਿਲੀ ਸੀ, ਕੁਝ ਹਰਿਆਣਾ ਪੁਲਿਸ ਦੀ ਹੈਲਮਟ ਜਿਹੜੇ ਹੈਲਮਟ ਉਹਨਾਂ ਵੱਲੋਂ ਜ਼ਰੂਰ ਪਾਏ ਗਏ ਸੀ, ਸੁਰੱਖਿਆ ਦੇ ਇੰਤਜ਼ਾਮ ਕੀਤੇ ਗਏ, ਪਰ ਉਹ ਜੀਨ ਦੀਆਂ ਪੈਂਟਾਂ ਅਤੇ ਸਿਵਲ ਵਰਦੀ ਵਿੱਚ ਸੀ। ਨੁਕਸਾਨ ਖੁਦ ਬਿਆਨ ਕਰ ਰਿਹਾ ਕਿਸ ਤਰੀਕੇ ਨਾਲ ਜਿਹੜਾ ਕਿ ਇੱਥੇ ਕਿਸਾਨਾਂ ਦਾ ਨੁਕਸਾਨ ਹੈ ਉਹ ਕੀਤਾ ਗਿਆ। ਸ਼ਾਂਤਮਈ ਤਰੀਕੇ ਦੇ ਨਾਲ ਕਿਸਾਨ ਇੱਥੇ ਖੜੇ ਸੀਗੇ, ਕਿਸਾਨ ਆਗੂਆਂ ਦੀ ਕੋਲ ਦਾ ਇੰਤਜ਼ਾਰ ਕੀਤਾ ਜਾ ਰਿਹਾ ਸੀ ਕਦੋਂ ਕਿਸਾਨ ਆਗੂਆਂ ਦੀ ਕੋਲ ਆਵੇ ਤਾਂ ਅਸੀਂ ਅੱਗੇ ਨੂੰ ਵਧੀਏ, ਪਰ ਅੱਗੇ ਵਧਣ ਤੋਂ ਪਹਿਲਾਂ ਹੀ ਹਰਿਆਣਾ ਪੁਲਿਸ ਦੇ ਵੱਲੋਂ ਅਥਰੂ ਗੈਸ ਦੇ ਗੋਲੇ ਅਤੇ ਸਿੱਧੀਆਂ ਗੋਲੀਆਂ ਜੋ ਕਿਸਾਨ ਕਹਿ ਰਹੇ ਨੇ ਚਲਾਉਣੀਆਂ ਸ਼ੁਰੂ ਕਰਤੀਆਂ। ਇੱਕ ਗੋਲੀ ਲੱਗਣ ਦੇ ਨਾਲ ਨੌਜਵਾਨ ਦੀ ਮੌਤ ਹੋਈ ਹੈ ਜੋ ਬਠਿੰਡੇ ਦੇ ਜ਼ਿਲ੍ਹਾ ਬਠਿੰਡੇ ਦਾ ਰਹਿਣ ਵਾਲਾ ਸੀ। ਤਾਂ ਹਾਲਾਤ ਖੁਦ ਤਸਵੀਰਾਂ ਖੁਦ ਬਿਆਨ ਕਰ ਰਹੀਆਂ ਨੇ ਕਿਸ ਤਰ੍ਹਾਂ ਦੇ ਨਾਲ ਕੱਲ ਹਰਿਆਣਾ ਪੁਲਿਸ ਦੇ ਵੱਲੋਂ ਇੱਥੇ ਅਤਿਆਚਾਰ ਕਹਿ ਸਕਦੇ ਹਾਂ ਕਿ ਜਿਹੜਾ ਅਤਿਆਚਾਰ ਕੀਤਾ ਗਿਆ। ਤਾਂ ਦੂਜੇ ਪਾਸੇ ਪਹਿਲਾਂ ਤੁਹਾਨੂੰ ਪਰਲੀ ਸਾਈਡ ਦੀਆਂ ਤਸਵੀਰਾਂ ਦਿਖਾਈਆਂ, ਸੱਜੇ ਪਾਸੇ ਤੁਹਾਨੂੰ ਖੱਬੇ ਪਾਸੇ ਤਸਵੀਰਾਂ ਦਿਖਾਉਂ, ਤੁਹਾਨੂੰ ਸੱਜੇ ਪਾਸੇ ਵੀ ਤਸਵੀਰਾਂ ਦਿਖਾਵਾਂਗੇ। ਇਹ ਜਿਹੜੀ ਫਸਲ ਹੈ ਅਸੀਂ ਪਹਿਲੇ ਦਿਨ ਤੋਂ ਹੀ ਕਵਰੇਜ ਕਰ ਰਹੇ ਹਾਂ। ਇਹ ਫਸਲ ਜਿੱਥੇ ਤੁਸੀਂ ਦੇਖ ਸਕਦੇ ਹੋ, ਸ਼ਪੈਦਿਆਂ ਤੋਂ ਬਾਅਦ ਫਸਲ ਇੱਥੇ ਤੱਕ ਖੜੀ ਸੀਗੀ, ਪਰ ਹੁਣ ਤਕਰੀਬਨ ਅੱਧਾ ਕਿੱਲਾ, ਇੱਕ ਕਿੱਲੇ ਤੋਂ ਵੱਧ, ਇੱਕ ਕਿੱਲਾ ਕਰੀਬ ਕਹਿ ਸਕਦੇ, ਇੱਕ ਕਿੱਲੇ ਦੀ ਜਿਹੜੀ ਕਿ ਫਸਲ ਹੈ ਪੂਰੀ ਬਾਰਡਰ ਦੇ ਨਾਲ ਲੱਗਦੀ ਲੱਗਦੀ ਜਿਹੜੀ ਕਿ ਨੁਕਸਾਨੀ ਗਈ ਹੈ। ਕੱਲ ਵੀ ਤੁਹਾਨੂੰ ਤਸਵੀਰਾਂ ਦਿਖਾਈਆਂ ਕਿ ਹਰਿਆਣਾ ਪੁਲਿਸ ਦੇ ਜਵਾਨ ਇੱਥੇ ਤੱਕ ਪਹੁੰਚ ਗਏ ਸੀ ਪੰਜਾਬ ਵਾਲੀ ਸਾਈਡ ਤੋਂ। ਤਾਂ ਇੱਥੇ ਜਿਹੜੀਆਂ ਤਸਵੀਰਾਂ ਨੇ, ਫਸਲ ਜਿਹੜੀ ਤੁਸੀਂ ਦੇਖ ਸਕਦੇ ਹੋ ਵਿਛੀ ਪਈ ਹੈ, ਇਸ ਫਸਲ ਦੇ ਵਿੱਚੋਂ ਹੁੰਦੇ ਹੋਏ ਹਰਿਆਣਾ ਪੁਲਿਸ ਦੇ ਜਵਾਨ ਨੇ ਜਿਹੜੇ ਉਹ ਕਿਸਾਨਾਂ ਉੱਤੇ ਅਥਰੂ ਗੈਸ ਦੇ ਗੋਲੇ ਛੱਡਦੇ ਰਹੇ, ਗੋਲੀਆਂ ਚਲਾਉਂਦੇ ਰਹੇ। ਬਹੁਤ ਸਾਰੇ ਨੌਜਵਾਨ ਵੀ ਜ਼ਖਮੀ ਹੋਏ ਨੇ। ਉਹ ਜਿਸ ਮੁੰਡੇ ਤੇ ਗੋਲੀ ਲੱਗੀ ਉਸ ਮੁੰਡੇ ਨੂੰ ਵੀ ਇਸੇ ਜਗ੍ਹਾ ਤੋਂ ਲਿਜਾਇਆ ਗਿਆ ਸੀਗਾ।
ਹਾਂਜੀ, ਕੱਲ ਵੀ ਮੈਂ ਇੱਥੇ ਸੀ ਜੀ। ਹਰਿਆਣਾ ਪੁਲਿਸ ਜਾਂ ਜਿੰਨੀ ਵੀ ਫੋਰਸ ਸੀ ਜੀ ਉਸ ਸਾਈਡ ਦੀ, ਆਪਣੇ ਕਿਸਾਨਾਂ ਨੂੰ ਘੇਰਾ ਪਾ ਕੇ ਤੇ ਫੜ ਕੇ ਲਿਜਾਣਾ ਚਾਹੁੰਦੇ ਸੀ, ਤਾਂ ਫਿਰ ਇਸ ਕਰਕੇ ਆਪਣੇ ਕਿਸਾਨਾਂ ਨੇ ਆਪਣੇ ਆਪ ਨੂੰ ਬਚਾਇਆ ਤੇ ਫਿਰ ਉਹ ਪੁਲਿਸ ਥੋੜੀ ਜਿਹੀ ਪਿੱਛੇ ਹੋਈ ਆ ਜੀ। ਕਿਸਾਨ ਹੀ ਪਿੱਛੇ ਹੋਏ ਨੇ, ਉਹ ਤਾਂ ਇਹਨਾਂ ਨੂੰ ਘੇਰਾ ਪਾ ਕੇ ਵੀ ਚੱਕ ਕੇ ਲਿਜਾਣਾ ਚਾਹੁੰਦੇ ਸੀ ਕਿਸਾਨਾਂ ਨੂੰ, ਤੇ ਕੁਝ ਲੈ ਕੇ ਵੀ ਗਏ ਨੇ ਸੜਕ ਤੋਂ ਕੱਲ ਬਾਰਾਂ ਵਜੇ ਜੀ।
ਤਾਂ ਬਿਲਕੁਲ ਨੁਕਸਾਨ ਬਿਆਨ ਕਰ ਰਿਹਾ ਹੈ ਕਿ ਕੱਲ ਦੇ ਹਾਲਾਤ ਕੀ ਸੀਗੇ, ਕਿਸ ਤਰ੍ਹਾਂ ਦਾ ਜਿਹੜਾ ਕਿ ਮਾਹੌਲ ਸੀਗਾ ਉਹ ਇੱਥੇ ਦੇਖਣ ਨੂੰ ਮਿਲਿਆ ਸੀ। ਤਾਂ ਹੁਣ ਕਿਸਾਨ ਦੇ ਵੱਲੋਂ ਇੱਥੇ ਜਿਹੜੀ ਕਿ ਸਟੇਜ ਹੈ ਉਹ ਬਣਾ ਲਈ ਗਈ ਹੈ। ਕੱਲ ਬਹੁਤ ਸਾਰੇ ਨੌਜਵਾਨਾਂ ਦੇ ਵੱਲੋਂ ਮੰਗ ਕੀਤੀ ਗਈ ਸੀ ਕਿ ਤੁਸੀਂ ਸਟੇਜ ਕਿਉਂ ਨਹੀਂ ਬਣਾਉਂਦੇ, ਜੋ ਪਿਛਲੀ ਵਾਰ ਸਟੇਜਾਂ ਦੇਖਣ ਨੂੰ ਮਿਲਦੀਆਂ ਸੀਗੀਆਂ ਬਾਰਡਰਾਂ ਤੇ, ਇਸ ਵਾਰ ਕਿਉਂ ਨਹੀਂ ਬਣਾ ਰਹੇ। ਤਾਂ ਉਸ ਤੋਂ ਬਾਅਦ ਹੁਣ ਅੱਜ ਸ਼ਾਂਤਮਈ ਤਰੀਕੇ ਦੇ ਨਾਲ ਕਿਸਾਨ ਡਟੇ ਹੋਏ ਨੇ। ਹਾਲਾਂਕਿ ਦੋ ਦਿਨ ਦਾ ਜਿਹੜਾ ਕਿ ਅਰੈਸਟ ਦੀ ਕੋਲ ਦਿੱਤੀ ਗਈ ਹੈ ਕਿ ਦੋ ਦਿਨ ਕਿਸਾਨ ਆਰਾਮ ਕਰਨਗੇ, ਰਣਨੀਤੀ ਬਣਾਈ ਜਾਵੇਗੀ, ਉਸ ਤੋਂ ਬਾਅਦ ਅੱਗੇ ਦਾ ਜਿਹੜਾ ਫੈਸਲਾ ਲਿਆ ਜਾਵੇਗਾ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਹੁਣ ਸਟੇਜ ਦੇ ਬਾਰਡਰ ਤੋਂ ਪਹਿਲਾਂ ਇੱਕ ਸਟੇਜ ਹੈ ਜਿਹੜੀ ਕਿ ਬਣਾ ਲਈ ਗਈ ਹੈ। ਤਾਂ ਹੁਣ ਕਿਸਾਨਾਂ ਨੂੰ ਅਨਾਉਂਸਮੈਂਟ ਵੀ ਕੀਤੀ ਜਾ ਰਹੀ ਹੈ ਕਿ ਅੱਗੇ ਵਧਣ ਦੀ ਕੋਸ਼ਿਸ਼ ਹੈ ਜਿਹੜੀ ਉਹ ਨਾ ਕੀਤੀ ਜਾਵੇ, ਇੱਥੇ ਹੀ ਬੈਠਿਆ ਜਾਵੇ। ਤਾਂ ਹੁਣ ਆਪਣੇ ਆਗੂਆਂ ਦੀ ਜਿਹੜੀ ਕਿ ਕੋਲ ਦਾ ਇੰਤਜ਼ਾਰ ਹੈ ਕੀਤਾ ਜਾ ਰਿਹਾ, ਦੋ ਦਿਨ ਦੇ ਲਈ ਅਰੈਸਟ ਹੈ ਕਿਹਾ ਗਿਆ ਹੈ। ਤਾਂ ਸਥਿਤੀ ਹੁਣ ਕਾਫੀ ਜ਼ਿਆਦਾ ਜੋ ਖਰਾਬ ਰਹੀ ਹੈ ਕੱਲ, ਅੱਜ ਕਾਫੀ ਸ਼ਾਂਤਮਈ ਤਰੀਕੇ ਨਾਲ ਕਿਸਾਨ ਇੱਥੇ ਬੈਠੇ ਹੋਏ ਨੇ। ਪਰਲੀ ਸਾਈਡ ਹਰਿਆਣੇ ਵਾਲੀ ਸਾਈਡ ਹਰਿਆਣਾ ਪੁਲਿਸ ਦੇ ਜਵਾਨ ਖੜੇ ਨੇ। ਤਾਂ ਕਿਸਾਨ ਅਤੇ ਜਵਾਨਾਂ ਨੂੰ ਆਮੋ ਸਾਹਮਣੇ ਖੜਾ ਕਰਤਾ ਹੈ ਕੇਂਦਰ ਦੀ ਸਰਕਾਰਾਂ ਨੇ। ਤਾਂ ਜੋ ਕੱਲ ਮਾਹੌਲ ਰਿਹਾ, ਬਾਰਾਂ ਵਜੇ ਤਕਰੀਬਨ ਗੋਲਾਬਾਰੀ ਸ਼ੁਰੂ ਹੁੰਦੀ ਹੈ ਤਾਂ ਚਾਰ ਵਜੇ ਤੱਕ ਗੋਲਾਬਾਰੀ ਚੱਲਦੀ ਹੈ। ਇੱਕ ਨੌਜਵਾਨ ਦੀ ਮੌਤ ਹੋ ਜਾਂਦੀ ਹੈ, ਤਾਂ ਕਈ ਨੌਜਵਾਨ ਜਿਹੜੇ ਕਿ ਗਹਿਰੇ ਨੇ ਗੋਲੀਆਂ ਲੱਗਣ ਦੇ ਨਾਲ ਜ਼ਖਮੀ ਹੋਏ ਨੇ। ਕਈਆਂ ਨੂੰ ਟਰੈਲੀਆਂ ਦੇ ਵਿੱਚੋਂ ਬੋਰੀਆਂ 'ਚ ਭਰ ਭਰ ਕੇ ਬਾਰਡਰ ਵੱਲ ਲੈ ਕੇ ਜਾਂਦੇ ਨੇ, ਉੱਥੇ ਉਹਨਾਂ ਦੀਆਂ ਲੱਤਾਂ ਬਾਹਾਂ ਤੋੜ ਕੇ ਉਹਨਾਂ ਨੂੰ ਖੇਤਾਂ ਦੇ ਵਿੱਚ ਸੁੱਟ ਦਿੱਤਾ ਜਾਂਦਾ ਹੈ। ਤਾਂ ਜੋ ਮਸ਼ੀਨਰੀ ਦਾ ਨੁਕਸਾਨ ਕੀਤਾ ਗਿਆ ਉਹ ਵੀ ਤਸਵੀਰਾਂ ਤੁਹਾਨੂੰ ਦਿਖਾਈਆਂ ਨੇ। ਤਾਂ ਹੁਣ ਦੇਖਣਾ ਹੋਵੇਗਾ, ਅੱਜ ਐਸਕੇਐਮ ਦੇ ਵੱਲੋਂ ਵੀ ਜਿਹੜੀ ਕਿ ਮੀਟਿੰਗ ਹੈ ਉਹ ਚੰਡੀਗੜ੍ਹ ਦੇ ਵਿੱਚ ਕੀਤੀ ਜਾ ਰਹੀ ਹੈ। ਪੰਜਾਬ ਦੀ ਜੇਕਰ ਗੱਲ ਕਰੀਏ ਤਾਂ ਪੰਜਾਬ ਦੇ ਵੱਖ-ਵੱਖ ਜਿਹੜੀ ਕਿ ਨੈਸ਼ਨਲ ਹਾਈਵੇ ਨੇ ਉਹਨਾਂ ਨੂੰ ਵੀ ਕਿਸਾਨਾਂ ਦੇ ਵੱਲੋਂ ਜਾਮ ਕੀਤਾ ਗਿਆ ਹੈ ਔਰ ਵੱਖ-ਵੱਖ ਆਪਣੀਆਂ ਮੰਗਾਂ ਹੋਣ ਜਾਂ ਫਿਰ ਪਹਿਲੇ ਦੀ ਤਰ੍ਹਾਂ ਮੰਗਾਂ ਹੋਣ ਜਾਂ ਫਿਰ ਜਿਵੇਂ ਕੱਲ੍ਹ ਇੱਕ ਨੌਜਵਾਨ ਦੀ ਡੈਥ ਹੋਈ ਹੈ, ਉਸ ਤੋਂ ਬਾਅਦ ਮਾਹੌਲ ਜਿਹੜਾ ਕਿ ਕਾਫੀ ਜ਼ਿਆਦਾ ਤਣਾਅਪੂਰਨ ਹੋ ਗਿਆ ਹੈ। ਕਾਫੀ ਜ਼ਿਆਦਾ ਜਿਹੜਾ ਕਿ ਹੁਣ ਪ੍ਰੈਸ਼ਰ ਕਿਸਾਨ ਆਗੂਆਂ ਤੇ ਵੀ ਹੈ, ਕੇਂਦਰ ਦੀਆਂ ਸਰਕਾਰਾਂ ਤੇ ਵੀ। ਜੋ ਸਥਿਤੀ ਕੱਲ੍ਹ ਦੇਖਣ ਨੂੰ ਮਿਲੀ ਸੀ, ਤਾਂ ਹੁਣ ਦੇਖਣਾ ਹੋਵੇਗਾ ਅੱਜ ਅਤੇ ਕੱਲ੍ਹ ਦੀ ਜਿਹੜੀ ਕਿ ਅਰੈਸਟ ਦੀ ਕੋਲ ਸੀਗੀ ਉਹ ਦਿੱਤੀ ਗਈ ਸੀ, ਤਾਂ ਹੁਣ ਅਗਲੀ ਜਿਹੜੀ ਕਿ ਰਣਨੀਤੀ ਹੈ ਉਹ ਕਿਸਾਨ ਆਗੂਆਂ ਦੇ ਵੱਲੋਂ ਕੀ ਦਿੱਤੀ ਜਾਂ ਕੀ ਬਣਾਈ ਜਾਂਦੀ ਹੈ, ਕਿਉਂਕਿ ਕੇਂਦਰ ਦੇ ਵੱਲੋਂ ਲਗਾਤਾਰ ਕਿਹਾ ਜਾ ਰਿਹਾ ਕਿ ਹਰ ਇੱਕ ਚੀਜ਼ ਦਾ ਹੱਲ ਹੈ ਜਿਹੜਾ ਕਿ ਕਿਸੇ ਵੀ ਚੀਜ਼ ਦਾ ਹੱਲ ਉਹ ਬੈਠ ਕੇ ਹੀ ਕੱਢਿਆ ਜਾਵੇਗਾ। ਕਿਸਾਨ ਆਗੂਆਂ ਦੇ ਵੱਲੋਂ ਚਾਰ ਬੈਠਕਾਂ ਵੀ ਕੀਤੀਆਂ ਗਈਆਂ। ਕੇਂਦਰ ਦੇ ਮੰਤਰੀਆਂ ਦੇ ਵੱਲੋਂ ਐਮਐਸਪੀ ਨੂੰ ਲੈ ਕੇ ਇੱਕ ਪ੍ਰਪੋਜ਼ਲ ਦਿੱਤੀ ਗਈ ਸੀ, ਜਿਸ ਨੂੰ ਕਿਸਾਨਾਂ ਨੇ ਨਕਾਰ ਦਿੱਤਾ, ਪਰ ਉਸ ਤੋਂ ਬਾਅਦ ਕਿਹਾ ਜਾ ਰਿਹਾ ਫਿਰ ਵੀ ਇੱਕ ਕੋਈ ਮੀਟਿੰਗ ਹੋ ਸਕਦੀ ਹੈ, ਪਰ ਉਹ ਮੀਟਿੰਗ ਹੋਣ ਤੋਂ ਪਹਿਲਾਂ ਹੀ ਜਿਸ ਤਰ੍ਹਾਂ ਦੇ ਹਾਲਾਤ ਬਣਦੇ ਹੋਏ ਨਜ਼ਰ ਆਏ, ਚਾਹੇ Shambhu Border ਦੇ ਚਾਹੇ ਫਿਰ ਖਨੌਰੀ ਬਾਰਡਰ ਦੇ ਸੀਗੇ, ਤਾਂ ਹਾਲਾਤ ਕਾਫੀ ਜ਼ਿਆਦਾ ਨਾਜ਼ੁਕ ਬਣ ਗਏ ਸੀ। ਤਾਂ ਹੁਣ ਦੇਖਣਾ ਹੋਵੇਗਾ ਕਿਸਾਨ ਆਗੂ ਦੀ ਅਗਲੀ ਰਣਨੀਤੀ ਕੀ ਰਹੇਗੀ। ਕੈਮਰਾ ਪਰਸਨ ਸੰਨੀ ਦੇ ਨਾਲ ਹਿੰਮਤ ਸਿੰਘ ਦੀਪਾਲ, Dainik Savera, ਖਨੌਰੀ ਬਾਰਡਰ।